ਜ਼ਿਲ੍ਹਾ ਜਲੰਧਰ ਦੇ ਅਥਟੀ ਦੇ ਮਾਨਯੋਗ ਐਸਐਸਪੀ ਸਰ ਹਰਨਦਰ ਸਿੰਘ ਚੱਕਰੀ ਵੱਲੋਂ ਜ਼ਿਲ੍ਹੇ ਅੰਦਰ ਰਾਤ ਦੀਆਂ ਡਿਊਟੀਆਂ ਲਈ ਸਪੈਸ਼ਲ ਜਿਹੜੇ ਹੁਣ ਜਾਰੀ ਕੀਤੇ ਹੋਏ ਹਨ ਮਿਤੀ 10 8 25 ਨੂੰ ਮੋੜਾ ਥਾਣਾ ਸ਼ਾਹਕੋਟ ਦੇ ਇੰਸਪੈਕਟਰ ਮੁਖਵਸਰ ਬੁਲੰਦ ਸਿੰਘ ਪੁੱਲ ਵੱਲੋਂ ਵੀ ਥਾਣੇ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਸਨ ਅਤੇ ਉਸੇ ਰਾਤ ਨੂੰ ਇੱਕ 112 ਹੈਲਪਲਾਈਨ ਤੋਂ ਮੈਸੇਜ ਮਿਲਿਆ ਕਿ ਇੱਕ ਸਿਵਲਟ ਸਵਾਰ ਫੈਮਿਲੀ ਜਿਹੜੀ ਆ ਉਹ ਪੰਡੋਰੀ ਪੈਲੇਸ ਦੇ ਨੇੜੇ ਜਾ ਰਹੀ ਹੈ ਤੇ ਉਹਨੂੰ ਤਿੰਨ ਮੋਟਰਸਾਈਕਲ ਸਵਾਰ ਆ ਜਿਹਨਾਂ ਕੋਲ ਮਾਰੂ ਹਥਿਆਰਾਂ ਨੇ ਤੇ ਉਹਨਾਂ ਨੂੰ ਸਨਤਚਨ ਕਰਨ ਦੀ ਬੇਤਰਾਣ ਰਾਤ ਨੂੰ ਕਰ ਰਹੇ ਨੇ ਤੇ ਉਹਦਾ ਪਿੱਛਾ ਕਰ ਰਹੇ ਹਨ ਜੋ ਸੂਚਨਾ ਮਿਲਤੇ ਥਾਣਾ ਸ਼ਾਕੋਟ ਦੇ ਐਸਆਈ ਸੁਖਵਿੰਦਰ ਸਿੰਘ ਜੋ ਬਤੌਰ ਡਿਊਟੀ ਅਫਸਰ ਸਨ ਇਹ ਉਹ ਸੂਚਨਾ ਮਿਲਤੇ ਮੌਕਾ ਬਕਵਾ ਤੇ ਗਏ ਤੇ ਵਕਈ ਉਹ ਜਿਹੜੇ ਤਿੰਨ ਵਿਅਕਤੀ ਉਸ ਪਰਿਵਾਰ ਨੂੰ ਜਿਹੜਾ ਤੰਗ ਪ੍ਰੇਸ਼ਾਨ ਉਹਦੀ ਲੁੱਟ ਨਹੀਂ ਤਨਾ ਕਰ ਰਹੇ ਸਨ ਜੋ ਪੁਲਿਸ ਫੋਰਸ ਨੇ ਲਗਾਤਾਰ ਉਹਦਾ ਪਿੱਛਾ ਕੀਤਾ ਔਰ ਉਹ ਜਿਹੜੇ ਲੁਟੇਰੇ ਜਿਹੜੇ ਹਾਈਵੇ ਤੇ ਲੁੱਟ ਕਰ ਰਹੇ ਸਨ ਉਹ ਸੜਕ ਦੇ ਖੱਬੇ ਸੱਜੇ ਰੌਂਗ ਸਾਈਡੋਂ ਹੁੰਦੇ ਆਇਆ ਜਿਹੜਾ ਪਰਜਿਆਂ ਪੁਲ ਦੇ ਉੱਪਰ ਚੱਲੇ ਗਏ ਤੇ ਪੁਲਿਸ ਪਾਰਟੀ ਨੇ ਦੇਖਦੇ ਹੋਏ ਇੱਕ ਵਿਅਕਤੀ ਜਿਹੜਾ ਉੱਥੇ ਸੜਕ ਦੇ ਉੱਪਰ ਹੀ ਜਿਹੜਾ ਡਵਾਈਡਰ ਆ ਉਹਦੇ ਵਿੱਚ ਛਾਲੀਆਂ ਚੁੱਕ ਗਿਆ ਤੇ ਦੋ ਵਿਅਕਤੀਆਂ ਨੇ ਉੱਪਰੋਂ ਤਕਰੀਬਨ 40 ਫੁੱਟ ਚਾਈ ਤੋਂ ਜਿਹੜੀ ਉਹ ਛਾਲ ਮਾਰ ਦਿੱਤੀ ਜੋ ਪੁਲਿਸ ਨੇ ਮਸਤਦੀਨਾ ਜਿਹੜਾ ਇੱਕ ਉੱਪਰ ਹਾਈਵੇ ਤੇ ਸੀਗਾ ਉਹਨੂੰ ਫੜ ਲਿਆ ਤੇ ਜਿਹੜੇ ਦੋ نیچے ਸੀਗੇ ਜਿਨ੍ਹਾਂ ਨੂੰ ਸਰ ਉਹ ਚਾਈ ਤੋਂ ਨਿੱggen ਨਾਲ ਸੱਟਾਂ ਲੱਗੀਆਂ ਸਨ ਉਹਨਾਂ ਨੂੰ ਮੌਕੇ ਦੀ ਨਿਆਖ ਦੇਖਦੇ ਹੋਏ ਸਿਵਲ ਹਸਪਤਾਲ ਜਿਹੜਾ ਸ਼ਾਹਕੋਟ ਤੇ ਦਾਖਲ ਕਰਾਇਆ ਤੇ ਇੱਕ ਜਿਹੜਾ ਦੋਸ਼ੀ ਮੌਕੇ ਤੋਂ ਰਵੀਪਾਲ ਉਸ ਤੇਜਜੀ ਪੁੱਤਰ ਰਵੀ ਜੋ ਇਹ ਤਿੰਨੇ ਇਹ ਦੋਸ਼ੀ ਨੂੰ ਮੁਕੱਦਮੇ ਤੇ ਗ੍ਰਿਫਤਾਰ ਕਰ ਲਿਆ ਔਰ ਤਿੰਨੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 192 304 62 ਅਮ੍ਰਿਤਨਗਰ ਅਮ੍ਰਿਤਪੰਜਗ ਬੀਐਨਐਸ ਤਾ ਸਾਣਾ ਸ਼ਾਹਕੋਟ ਸਿੰਘੀਂ ਤਰਾਵਾਂ ਤੇ ਦਰਜ ਕੀਤਾ ਗਿਆ ਜੋ ਇਹ ਤਿੰਨੇ ਵਿਅਕਤੀ ਜਿਹੜੇ ਆ ਇੱਕ ਕ੍ਰਿਮੀਨਲ ਨੇਚਰ ਦੇ ਵਿਅਕਤੀ ਹਨ ਜਿਨ੍ਹਾਂ ਨੇ ਰਾਤ ਦੇ ਸਮੇਂ ਆ ਕੇ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਪੁਲਿਸ ਵੱਲੋਂ ਇਹਦੇ ਤੇ ਮੁਕੱਦਮੇ ਅਨੁਸਾਰ ਜਿਹੜੀ ਸਖਤ ਕਾਰਵਾਈ ਕੀਤੀ ਤੇ ਦੋ ਦੋਸ਼ੀ ਜਿਹੜੇ ਸਿਵਲ ਹਸਪਤਾਲ ਦਾਖਲ ਸੀਗੇ ਉਹਨਾਂ ਨੂੰ ਵੀ ਅੱਜ ਗ੍ਰਫਤਾਰ ਕਰ ਲਿਆ ਪੁਲਿਸ ਦੀ ਮੁਸਤੈਦੀ ਨਾਲ ਜਿੱਥੇ ਉਸ ਪਰਿਵਾਰ ਨੂੰ ਦੀ ਜਾਨ ਦੀ ਰਾਖੀ ਕੀਤੀ ਔਰ ਨਾਲ ਨਾਲੇ گاਾਂ ਅੱਗੇ ਤੋਂ ਇਹ ਵਾਰਦਾਤਾਂ ਨੇ ਠੱਲ ਪਾਈ ਗਈ ਥੈਂਕ ਯੂ